ਵਿਆਹੀ ਜਾਂਦੀ ਹੈ, ਰਾਂਝਾ ਜੋਗੀ ਬਣ ਜਾਂਦਾ ਹੈ। ਹੀਰ ਫਿਰ ਜਾ ਕੇ ਚੂਰੀ ਲੈ ਕੇ ਜਾਂਦੀ ਹੈ, ਉਹਨੂੰ ਯਾਦ ਕਰਾਉਂਦੀ ਹੈ ਪਿਛਲੀਆਂ ਗੱਲਾਂ। ਫਿਰ ਰਾਂਝਾ ਕੀ ਕਹਿੰਦਾ ਹੈ? ਕਹਿੰਦਾ, ਬਾਲਨਾਥ ਦੇ ਟਿੱਲਿਓ ਜੋਗੀ
ਬਣ ਕੇ ਨਿਕਲੇ ਸਾਂ,
ਬਾਲਨਾਥ ਦੇ ਟਿੱਲਿਓ ਜੋਗੀ ਬਣ ਕੇ ਨਿਕਲੇ ਸਾਂ, ਕਿਉਂ ਚੂਰੀ ਦੀਆਂ ਗੱਲਾਂ ਕਰਕੇ ਮਨ ਲਲਚਾਉਣੀ ਐ? ਜਾ ਚੁੱਪ ਕਰਕੇ ਤੁਰ ਜਾ,
ਜਾ ਚੁੱਪ ਕਰਕੇ ਤੁਰ ਜਾ, ਜੋਗੀ ਜੋਗੀ ਹੁੰਦੇ ਆ।
ਕਿਉਂ ਨਾਗਾਂ ਦੀਆਂ ਖੁੱਡਾਂ ਅੱਗੇ
ਬੀਣ ਵਜਾਉਣੀ ਐ,
ਸੱਪਾਂ ਦੀਆਂ ਖੁੱਡਾਂ
ਅੱਗੇ ਬੀਣ ਵਜਾਉਣੀ ਐ।
ਗੱਲਾਂ ਕਰਦੀ ਏ ਬੇਗੁਰੀਆਂ, ਆ ਗਈ ਨੈਣ ਬਣਾ ਕੇ ਛੁਰੀਆਂ, ਡਲੀਆਂ ਪਾਣੀ ਦੇ ਵਿੱਚ ਖੁਰੀਆਂ, ਕਿੱਥੋਂ ਲੱਭਦੀ ਫਿਰਦੀ ਐ?
ਜਾ ਚੁੱਪ ਕਰਕੇ ਤੁਰ ਜਾ, ਜਾ ਚੁੱਪ ਕਰਕੇ ਤੁਰ ਜਾ, ਜੋਗੀ ਜੋਗੀ ਹੁੰਦੇ ਨੇ।
ਕਿਉਂ ਨਾਗਾਂ
ਦੀਆਂ ਅੱਗੇ ਬੀਣ ਵਜਾਉਣੀ ਐ।
ਆਪਣਾ ਜਿਸਮ ਸਵਾਹਾ ਕਰਕੇ ਕੰਨ ਪੜਵਾਏ ਸੀ, ਕਿਉਂ ਬੁੱਲਾਂ ਤੋਂ ਲੱਥੀ ਬਜਲੀ
ਫੇਰ ਫੜਾਉਣੀ ਐ।
ਮਸਤ ਰਹਿਣ ਦੇ, ਮੌਜ ਲੈਣ ਦੇ
ਲੰਘਿਆ ਸਾਲਾਂ ਨੂੰ,
ਕਿਉਂ ਸ਼ੇਰਾਂ ਦੀਆਂ ਅੱਖਾਂ ਦੇ ਵਿੱਚ
ਅੱਖਾਂ ਪਾਉਣੀ ਐ?
ਕਿਉਂ ਸ਼ੇਰਾਂ ਦੀਆਂ ਅੱਖਾਂ ਦੇ ਵਿੱਚ
ਅੱਖਾਂ ਪਾਉਣੀ ਐ।
ਅੱਖਾਂ ਦਸਮ ਦਵਾਰੇ ਚੜੀਆਂ, ਨਾ ਕਰ ਜੋਗੀ ਦੇ ਨਾਲ ਅੜੀਆਂ, ਗਿਣਦੀ ਰਹਿ ਜੇਗੀ ਤੂੰ ਘੜੀਆਂ, ਵਕਤ ਗਵਾਚੇ
ਲੱਭਦੇ ਨੀ।
ਜਾ
ਚੁੱਪ ਕਰਕੇ ਤੁਰ ਜਾ, ਜਾ ਚੁੱਪ ਕਰਕੇ ਤੁਰ ਜਾ, ਜੋਗੀ ਜੋਗੀ ਹੁੰਦੇ ਆ।
ਕਿਉਂ ਸ਼ੇਰਾਂ ਦੀ ਸੱਪਾਂ ਦੀਆਂ ਖੁੱਡਾਂ
ਅੱਗੇ ਬੀਣ ਵਜਾਉਣੀ ਐ।
ਜੋਗੀ ਭੋਗੀ ਜਾਂ ਫਿਰ ਰੋਗੀ ਆਪੇ ਦੱਸਦੇ ਨੀ, ਮਰ ਜਾਣੇ ਨੂੰ ਕਿਹੜਾ
ਮਾਣ ਬਣਾਉਣਾ ਚਾਹੁੰਦੀ ਐ?
ਕਿਹੜਾ ਤਖਤ ਹਜ਼ਾਰਾ, ਕਿਹੜੀ ਹੀਰ
ਸਿਆਲਾਂ ਦੀ,
ਕਿਉਂ ਜੋਗੀ ਦਾ ਭੁੱਲਿਆ ਪਿੱਛਾ
ਯਾਦ ਕਰਾਉਣੀ ਐ?
ਜੋਗੀ ਦਾ ਭੁੱਲਿਆ ਪਿੱਛਾ
ਯਾਦ ਕਰਾਉਣੀ ਐ।
ਭਾਵੇਂ ਜ਼ੁਲਫਾ ਨਾਗ ਬਣਾ ਲੈ, ਮੰਤਰ ਪੜ ਪੜ ਕੇ ਅਜਮਾ ਲੈ, ਜਿੰਨਾ ਮਰਜ਼ੀ ਜ਼ੋਰ ਲਗਾ ਲੈ, ਜੋਗੀ
ਬਸ ਵਿੱਚ ਹੋਣੇ ਨੀ। ਜਾ ਚੁੱਪ ਕਰਕੇ ਤੁਰ ਜਾ, ਜਾ ਚੁੱਪ ਕਰਕੇ ਤੁਰ ਜਾ, ਜੋਗੀ ਜੋਗੀ ਹੁੰਦੇ ਆਏ।
ਕਿਉਂ ਸੱਪਾਂ ਦੀਆਂ ਖੁੱਡਾਂ
ਅੱਗੇ ਬੀਣ ਵਜਾਉਣੀ ਐ।